ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਅੰਮ੍ਰਿਤ ਨਾਮੁ ਸਦਾ ਨਿਰਮਲੀਆ, ਸੁਖਦਾਈ ਦੂਖ ਵਿਡਾਰਣ ਹਰੀਆ। ਅਵਰ ਸਾਦ ਚਖ ਸਗਲੇ ਦੇਖੇ, ਮਨ ਹਰ ਰਸ ਸਭ ਤੇ ਮੀਠਾ ਜੀਉ। ਅੰਮ੍ਰਿਤ ਨਾਮੁ ਸਦਾ ਨਿਰਮਲੀਆ, ਸੁਖਦਾਈ ਦੂਖ ਵਿਡਾਰਨ ਹਰੀਆ। ਅਵਰ ਸਾਦ ਚਖ ਸਗਲੇ ਦੇਖੇ, ਮਨ ਹਰ ਰਸ ਸਭ ਤੇ ਮੀਠਾ ਜੀਉ। ਜੋ ਜੋ ਪੀਵੈ ਸੋ ਤ੍ਰਿਪਤਾਵੈ, ਅਮਰ ਹੋਵੈ ਜੋ ਨਾਮ ਰਸ ਪਾਵੈ। ਨਾਮ ਨਿਧਾਨ ਤਿਸੈ ਪਰਾਪਤ, ਜਿਸ ਸ਼ਬਦ ਗੁਰੂ ਮਨ ਬੂਠਾ ਜੀਉ। ਜਿਨ ਹਰ ਰਸ ਪਾਇਆ ਸੋ ਤ੍ਰਿਪਤ ਅਘਾਨਾ, ਜਿਨ ਹਰ ਰਸ ਸਾਦ ਪਾਇਆ ਸੋ ਨਾਹਿ ਡੋਲਾਨਾ। ਤਿਸਹਿ ਪਰਾਪਤ ਹਰ ਹਰ ਨਾਮਾ, ਜਿਸ ਮਸਤਕ ਭਾਗੀਠਾ ਜੀਉ। ਹਰ ਏਕਸ ਹਥ ਆਇਆ ਬਰਸਾਣੇ ਬਹੁ ਤੇਰੇ, ਤਿਸ ਲਗ ਮੁਕਤ ਭਏ ਘਨੇਰੇ। ਨਾਮ ਨਿਧਾਨਾ ਗੁਰਮੁਖ ਪਾਈਐ, ਕਹੋ ਨਾਨਕ ਬਿਰਲੀ ਡੀਠਾ ਜੀਉ। ਹਰ ਏਕਸ ਹਥ ਆਇਆ ਬਰਸਾਨੇ ਬਹੁ ਤੇਰੇ, ਤਿਸ ਲਗ ਮੁਕਤ ਭਏ ਘਨੇਰੇ। ਨਾਮ ਨਿਧਾਨਾ ਗੁਰਮੁਖ ਪਾਈਐ, ਕਹੋ ਨਾਨਕ ਬਿਰਲੀ ਡੀਠਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 100 ਅਤੇ 101 ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਅੰਮ੍ਰਿਤ ਨਾਮੁ ਸਦਾ ਨਿਰਮਲੀਆ। ਨਿਰਮਲ ਦਾ ਭਾਵ ਆਪਾਂ ਸਾਰੇ ਜਾਣਦੇ ਹਾਂ, ਮਲ ਤੋਂ ਰਹਿਤ ਹੈ, ਮੈਲ ਤੋਂ ਰਹਿਤ ਹੈ। ਪਰਮੇਸ਼ਰ ਦਾ ਜਿਹੜਾ ਨਾਮ ਹੈ, ਸਦਾ ਪਵਿੱਤਰ ਹੈ, ਨਿਰਮਲ ਹੈ। ਅੰਮ੍ਰਿਤ ਨਾਮੁ ਸਦਾ ਨਿਰਮਲੀਆ, ਕਿਉਂਕਿ ਦੁਨੀਆ ਦੇ ਵਿੱਚ ਐਸਾ ਕੋਈ ਪਾਣੀ ਨਹੀਂ ਬਣਿਆ ਜਿਹਦੇ ਨਾਲ ਮਨ ਧੋਤਾ ਜਾਏ। ਸਾਹਿਬ ਬਾਣੀ ਵਿੱਚ ਕਹਿੰਦੇ, ਪਾਣੀ ਚਿੱਤ ਨਾ ਧੋਪਈ, ਮੁਖ ਪੀਤੇ ਤਿਖ ਜਾਏ। ਜੇ ਆਪਾਂ ਨਾ ਉਹਨੂੰ ਪਾਣੀ ਨੂੰ ਪੀਵਾਂਗੇ, ਸਾਡੀ ਪਿਆਸ ਤਾਂ ਬੁਝ ਸਕਦੀ ਹੈ। ਤੇ ਜੇ ਕੋਈ ਸੋਚੇ ਕਿ ਮੇਰਾ ਮਨ ਪਵਿੱਤਰ ਹੋ ਜਾਏਗਾ, ਆਪਾਂ ਰੋਜ਼ ਹੀ ਬਚਨ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਏ ਉਹ ਧੋਏ। ਪਰ ਕਹਿੰਦੇ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ। ਜੇ ਮੈਲ ਅੰਦਰ ਹੈ ਤੇ ਉਹਨੂੰ ਧੋਣ ਦਾ ਸਾਧਨ ਵੀ ਅੰਦਰ ਹੈ। ਉਹ ਕਿੱਦਾਂ? ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਸਾਨੂੰ ਜੁਗਤੀਆਂ ਦੱਸੀਆਂ। ਕਹਿੰਦੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਅੰਦਰ ਮੈਲ ਹੈ ਤੇ ਉਹਦੇ ਧੋਣ ਦਾ ਸਾਧਨ ਵੀ ਅੰਦਰ ਹੈ। ਤੇ ਸਤਿਗੁਰੂ ਦਾ ਜਿਹੜਾ ਨਾਮ ਹੈ, ਅੰਮ੍ਰਿਤ ਨਾਮੁ ਸਦਾ ਨਿਰਮਲੀਆ, ਬੜਾ ਪਵਿੱਤਰ ਹੈ। ਕੀ ਬਖਸ਼ਿਸ਼ ਹੁੰਦੀ ਹੈ ਨਾਮ ਦੇ ਵਿੱਚ ਜੁੜਿਆਂ? ਕਹਿੰਦੇ, ਸੁਖਦਾਈ ਦੂਖ ਬਿਡਾਰਨ ਹਰੀਆ। ਉਹ ਸੁੱਖ ਦੇਣ ਵਾਲਾ ਹੈ, ਦੁੱਖ ਦੂਰ ਕਰਨ ਵਾਲਾ ਹੈ। ਅਵਰ ਸਾਦ ਚੱਖ ਸਗਲੇ ਦੇਖੇ। ਮਨੁੱਖ ਬਹੁਤ ਦੁਨੀਆ ਦੇ ਸਵਾਦ ਚੱਖਦਾ ਹੈ, ਆਹ ਵੀ ਪ੍ਰਾਪਤ ਕਰਕੇ ਦੇਖ ਲਾਂ, ਆਹ ਵੀ ਦੇਖ ਲਾਂ। ਪਰ ਸਾਹਿਬ ਕਹਿੰਦੇ, ਮਨ ਹਰ ਰਸ ਸਭ ਤੇ ਮੀਠਾ ਜੀਉ। ਪਰਮਾਤਮਾ ਦੇ ਨਾਮ ਤੋਂ ਮਿੱਠਾ ਕੁਝ ਵੀ ਨਹੀਂ ਹੈ। ਆਪਾਂ ਕਈ ਵੇਲੇ ਉਦਾਹਰਣ ਪੜ੍ਹਦੇ ਸੁਣਦੇ ਹਾਂ, ਜਿਸ ਵੇਲੇ ਬਾਬਾ ਫਰੀਦ ਸਾਹਿਬ ਜੀ ਛੋਟੀ ਜਿਹੀ ਅਵਸਥਾ ਦੇ ਵਿੱਚ ਆ, ਤੇ ਮਾਂ ਕਹਿੰਦੀ ਸੀ, ਨਮਾਜ਼ ਪੜ੍ਹਿਆ ਕਰ।
ਤੈਨੂੰ ਸਮਾਂ ਮਿਲਿਆ, ਤੈਨੂੰ ਜੀਵਨ ਮਿਲਿਆ, ਮਾਂ ਨੇ ਇਸ ਲਗਨ ਵਿੱਚ ਲਾ ਦਿੱਤਾ। ਤੇ ਬੱਚਾ ਸੀ, ਤੇ ਮਾਂ ਜੇ ਆਪਾਂ ਨਮਾਜ਼ ਪੜ੍ਹਾਂਗੇ, ਅੱਲਾ ਕੀ ਦਿੰਦਾ ਹੈ? ਉਹ ਕਹਿੰਦੇ ਖਾਣ ਵਾਸਤੇ ਸ਼ੱਕਰ ਦਿੰਦਾ। ਬੱਚਿਆਂ ਨੂੰ ਬੜਾ ਮਿੱਠੇ ਨਾਲ ਪਿਆਰ ਹੁੰਦਾ। ਤੇ ਕਹਿੰਦੇ ਹਨ ਜਿਸ ਵੇਲੇ ਉਹਨਾਂ ਨੇ ਬੈਠਣਾ ਤੇ ਕੌਲੀ ਦੇ ਵਿੱਚ ਪਾ ਕੇ ਸ਼ੱਕਰ ਰੱਖ ਦੇਣੀ, ਉੱਠਣਾ ਤੇ ਵੀ ਬਾਕੀ ਅੱਲਾ ਸ਼ੱਕਰ ਖਾਣ ਦਿੰਦਾ। ਅੱਜ ਆਪਾਂ ਦਿੰਦੇ ਨਹੀਂ, ਆਪਾਂ ਤਾਂ ਬਹੁਤ ਕੁਝ ਦੇ ਰਹੇ ਬੱਚਿਆਂ ਨੂੰ, ਪਰ ਉਹ ਬੰਦੇ ਸੰਭਾਲ ਕਰ ਹੀ ਨਹੀਂ ਸਕਦੇ ਬੱਚਿਆਂ ਨੂੰ ਜਿਹੜੇ ਆਪ ਹੀ ਨਹੀਂ ਸੰਗਤ ਕਰਦੇ, ਆਪ ਹੀ ਨਹੀਂ ਬਾਣੀ ਪੜ੍ਹਦੇ, ਉਹ ਕੀ ਬੱਚਿਆਂ ਨੂੰ ਪੁੱਛਣਗੇ? ਤੇ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਹੋਈ, ਇੱਕ ਦਿਨ ਐਸਾ ਰਸ ਆਇਆ ਤੇ ਆਪ ਕਿਹਾ ਬਾਣੀ ਦੇ ਵਿੱਚ, ਕਹਿੰਦੇ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਕਿਉਂਕਿ ਪਰਮੇਸ਼ਰ ਦੇ ਨਾਮ ਤੋਂ ਮਿੱਠਾ ਕੁਝ ਵੀ ਨਹੀਂ ਹੈ, ਜਿਹਨੂੰ ਸਵਾਦ ਆ ਜਾਂਦਾ। ਨਾਮ ਪ੍ਰਭੂ ਕਾ ਲਾਗਾ ਮੀਠਾ। ਤੇ ਜਿਨ੍ਹਾਂ ਨੂੰ ਦੂਸਰੇ ਸਵਾਦ ਆ ਤੇ ਉਹਨਾਂ ਨੂੰ ਸਵਾਦ ਆ ਹੀ ਨਹੀਂ ਸਕਦਾ, ਦੌੜਦੇ ਆ, ਮਨ ਦੌੜਦਾ। ਤੇ ਸਤਿਗੁਰੂ ਕਹਿੰਦੇ ਅਵਰ ਸਾਦ ਚੱਖ ਸਗਲੇ ਦੇਖੇ, ਮਨ ਹਰ ਰਸ ਸਭ ਤੇ ਮੀਠਾ ਜੀਉ। ਪ੍ਰਮਾਤਮਾ ਦੇ ਨਾਮ ਵਰਗਾ ਕੋਈ ਵੀ ਵਸਤੂ, ਕੋਈ ਵੀ ਪਦਾਰਥ ਮਿੱਠਾ ਨਹੀਂ ਹੈ। ਸਾਡੀ ਜੀਭ ਜਿਹੜੀ ਆ ਬਹੁਤ ਦੁਨੀਆ ਦੇ ਪਦਾਰਥ ਚੱਖਦੀ ਹੈ। ਸਤਿਗੁਰੂ ਬਾਣੀ ਦੇ ਵਿੱਚ ਕਹਿੰਦੇ, ਰੋਜ਼ ਆਪਾਂ ਪੜ੍ਹਦੇ ਹਾਂ ਆਨੰਦ ਸਾਹਿਬ ਦੇ ਵਿੱਚ, ਕਹਿੰਦੇ ਏ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੇ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ, ਇਹ ਹਰ ਰਸ ਕਰਮੀ ਪਾਈਏ। ਸਤਿਗੁਰ ਮਿਲੈ ਜਿਸ ਆਏ, ਕਹੇ ਨਾਨਕ ਹੋਰ ਅੰਨ ਰਸ ਸਭ ਵਿਸਰੇ ਜਾਂ ਹਰ ਵਸੇ ਮਨ ਆਏ। ਤੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਰਸ ਆ ਜਾਂਦਾ, ਸਤਿਗੁਰ ਕਹਿੰਦੇ ਅਵਰ ਸਾਦ ਚੱਖ ਸਗਲੇ ਦੇਖੇ, ਮਨ ਹਰ ਰਸ ਸਭ ਤੇ ਮੀਠਾ ਜੀਉ। ਔਰ ਕਿੰਨਾ ਮਿੱਠਾ ਹੈ, ਜੋ ਜੋ ਪੀਵੈ ਸੋ ਤ੍ਰਿਪਤਾਵੈ। ਤ੍ਰਿਪਤ ਹੋ ਜਾਂਦਾ, ਰੱਜ ਜਾਂਦਾ ਹੈ ਜਿਹੜਾ ਪਰਮੇਸ਼ਰ ਦੇ ਨਾਮ ਰਸ ਨੂੰ ਪ੍ਰਾਪਤ ਕਰ ਲੈਂਦਾ ਹੈ। ਜੋ ਜੋ ਪੀਵੈ ਸੋ ਤ੍ਰਿਪਤਾਵੈ।
ਅਮਰ ਹੋਵੈ ਜੋ ਨਾਮ ਰਸ ਪਾਵੈ। ਜਿਹੜਾ ਨਾਮ ਦੇ ਰਸ ਨੂੰ ਪ੍ਰਾਪਤ ਕਰ ਲੈਂਦਾ, ਉਹ ਅਮਰ ਹੋ ਜਾਂਦਾ ਹੈ। ਅਮਰ ਸ਼ਬਦ ਗੁਰਬਾਣੀ ਦੇ ਵਿੱਚ ਗੁਰੂ ਅਮਰਦਾਸ ਵਾਸਤੇ ਵੀ ਆਇਆ। ਅਮਰ ਸ਼ਬਦ ਦਾ ਅਰਥ ਹੁਕਮ ਵੀ ਆਇਆ। ਨਾਲੇ ਵੀ ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ, ਅੰਮ੍ਰਿਤ ਪੀਵੈ ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੇ ਮਨ ਪ੍ਰਗਟੇ ਗੁਣ ਤਾਸ। ਬਹੁਤ ਲੋਕਾਂ ਨੇ ਭਾਲ ਕੀਤੀ ਅਸੀਂ ਅਮਰ ਹੋ ਜਾਈਏ। ਉਹਨਾਂ ਦਾ ਅਮਰ ਹੋਣਾ ਕੀ ਸੀ ਕਿ ਅਸੀਂ ਮਰੀਏ ਨਾ। ਪਰ ਗੁਰਮਤਿ ਨੇ, ਸਤਿਗੁਰੂ ਨੇ ਇਹ ਕਿਹਾ ਕਿ ਇਹ ਸਰੀਰ ਹੈ, ਜੋ ਉਪਜਿਓ ਸੋ ਬਿਨਸਹਿ। ਪਰ ਉਹਨਾਂ ਨੇ ਉਮਰ ਲੰਬੀ ਕਰਨ ਨੂੰ ਆਪਣੇ ਆਪ ਨੂੰ ਅਮਰ ਹੋਣਾ ਸਮਝ। ਸਿਕੰਦਰ ਵੀ ਇੱਕ ਭਾਲ ਵਿੱਚ ਸੀ ਕਿ ਮੈਨੂੰ ਕੋਈ ਐਸੀ ਪਦਾਰਥ ਮਿਲ ਜਾਏ ਕਿ ਜਿਹਨੂੰ ਪੀ ਕੇ ਮੈਂ ਅਮਰ ਹੋ ਜਾਵਾਂ, ਮੈਂ ਮਰਾਂ ਹੀ ਨਾ ਸਾਰੀ ਜ਼ਿੰਦਗੀ। ਕਹਿੰਦੇ ਉਹਨੇ ਬੜੀ ਭਾਲ ਕੀਤੀ, ਪਤਾ ਲੱਗਾ ਕਿ ਇੱਕ ਅੰਮ੍ਰਿਤ ਦਾ ਕੁੰਡ ਹੈ, ਉਥੋਂ ਜਿਹੜਾ ਦੋ ਘੁੱਟ ਪੀ ਲੈਂਦਾ ਤੇ ਉਹ ਅਮਰ ਹੋ ਜਾਂਦਾ, ਮਰਦਾ ਹੀ ਨਹੀਂ ਹੈ। ਉੱਥੇ ਪਹੁੰਚ ਜਾਂਦਾ ਹੈ ਤੇ ਜਦੋਂ ਪਹੁੰਚਿਆ ਤੇ ਜਦੋਂ ਲੱਗਾ ਨਾ ਘੁੱਟ ਭਰਨ, ਬੁੱਕ ਭਰ ਲਿਆ ਸੀ, ਇੱਕ ਇੱਲ ਆਈ ਤੇ ਇੱਲ ਨੇ ਉਹਦੇ ਹੱਥ ਤੇ ਪੰਜਾ ਮਾਰਿਆ ਤੇ ਡੋਲ੍ਹ ਦਿੱਤਾ। ਉਹ ਕਹਿਣ ਲੱਗੀ ਕਿ ਇੱਕ ਘੁੱਟ ਪੀਤਾ ਸੀ, ਮੈਂ ਤੜਫ ਰਹੀ ਹਾਂ, ਮੌਤ ਨਹੀਂ ਆ ਰਹੀ, ਇਹਨੂੰ ਨਾ ਪੀ ਤੂੰ। ਪਰ ਗੁਰੂ ਸਾਹਿਬ ਨੇ ਸਾਨੂੰ ਕੋਈ ਲਾਲਚ ਨਹੀਂ ਦਿੱਤਾ। ਗੁਰੂ ਸਾਹਿਬ ਨੇ ਤਾਂ ਪਹਿਲੀ ਸ਼ਰਤ ਰੱਖੀ ਹੈ, ਕਹਿੰਦੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਇਹ ਸਰੀਰ ਤਾਂ ਜਾਏਗਾ, ਇੱਕ ਦਿਨ ਜ਼ਰੂਰ ਜਾਏਗਾ, ਪਰ ਤੁਸੀਂ ਅਮਰ ਹੋ ਜਾਓਗੇ ਜਦੋਂ ਤੁਸੀਂ ਪਰਮੇਸ਼ਰ ਦੇ ਅੰਮ੍ਰਿਤ ਨਾਮ ਨਾਲ ਜੁੜ ਜਾਓਗੇ। ਅੰਮ੍ਰਿਤ ਪੀਵੈ ਅਮਰ ਸੋ ਹੋਏ। ਇਸੇ ਤਰ੍ਹਾਂ ਆ ਲੋਕਾਂ ਦੇ ਵਿੱਚ ਬੜਾ ਪ੍ਰਚਲਿਤ ਹੋ ਗਿਆ। ਇਹ ਮਿਥਿਹਾਸਕ ਲੋਕਾਂ ਦੀਆਂ ਕਹਾਣੀਆਂ ਹਨ। ਕਹਿੰਦੇ ਪਾਰਵਤੀ ਨੇ ਇੱਕ ਵਾਰੀ ਸ਼ਿਵ ਜੀ ਨੂੰ ਆਖਿਆ ਸੀ, ਮੈਨੂੰ ਐਸੀ ਕਥਾ ਸੁਣਾਓ ਮੈਂ ਅਮਰ ਹੋ ਜਾਂ, ਜਿਹਨੂੰ ਆਪਾਂ ਕਹਿੰਦੇ ਅਮਰਨਾਥ। ਅਮਰਨਾਥ ਦੀਆਂ ਗੁਫਾਵਾਂ ਦੇ ਵਿੱਚ ਲੈ ਗਿਆ ਸ਼ਿਵ ਜੀ ਵੀ ਕਥਾ ਸੁਣਾਉਣੀ ਹੈ, ਤੂੰ ਅਮਰ ਹੋ ਜਾਏਂਗੀ, ਪਰ ਦੂਸਰਾ ਨਹੀਂ ਸੁਣਨਾ ਚਾਹੀਦਾ। ਕਿੱਦਾਂ ਦੀ ਕਥਾ ਵੀ ਜਿਹੜਾ ਦੂਸਰਾ ਨਾ ਸੁਣੇ। ਉਹਨੂੰ ਗੁਫਾ ਦੇ ਵਿੱਚ ਲੈ ਗਿਆ, ਉਹਨੂੰ ਅਮਰ ਕਥਾ ਸੁਣਾ ਰਿਹਾ। ਇਹ ਉਹਨਾਂ ਦਾ ਮਿਥਿਹਾਸ ਹੈ। ਉਹਨੂੰ ਅਮਰ ਕਥਾ ਸੁਣਾ ਰਿਹਾ ਤੇ ਉਹ ਸੁਣ ਰਹੀ ਹੈ, ਹੁੰਗਾਰੇ ਭਰ ਰਹੀ ਹੈ। ਕਥਾ ਸੁਣਦਿਆਂ ਸੁਣਦਿਆਂ ਕਹਿੰਦੇ ਸੌਂ ਗਈ ਪਾਰਵਤੀ। ਪਰ ਉਹ ਸ਼ਿਵ ਜੀ ਕੀ ਦੇਖਦਾ ਕਿ ਹੁੰਗਾਰੇ ਕੋਈ ਭਰ ਰਿਹਾ ਤੇ ਇਹ ਤਾਂ ਸੁੱਤੀ ਪਈ ਹੈ। ਹੁੰਗਾਰੇ ਭਰ ਰਿਹਾ ਸੀ, ਇੱਕ ਤੋਤਾ ਬੈਠਾ ਸੀ ਸਾਹਮਣੇ।
ਤੇ ਉਹਨੂੰ ਬੜਾ ਗੁੱਸਾ ਆਇਆ ਤੇ ਵੀ ਇਹ ਕਥਾ ਸੁਣ ਗਿਆ, ਤੇ ਤਰਸ਼ੂਲ ਚੁੱਕਿਆ, ਤੋਤਾ ਅੱਗੇ ਅੱਗੇ ਤੇ ਸ਼ਿਵ ਜੀ ਪਿੱਛੇ ਪਿੱਛੇ। ਹੁਣ ਤੋਤੇ ਨੂੰ ਵੀ ਵਿਸ਼ਵਾਸ ਨਹੀਂ ਵੀ ਮੈਂ ਤਾਂ ਅਮਰ ਕਥਾ ਸੁਣ ਲਈ ਆ, ਮੈਂ ਤਾਂ ਮਰਨਾ ਨਹੀਂ। ਔਰ ਸ਼ਿਵ ਜੀ ਨੂੰ ਵੀ ਭਰੋਸਾ ਨਹੀਂ ਵੀ ਮੈਂ ਇਹਨੂੰ ਅਮਰ ਕਥਾ ਸੁਣਾ ਦਿੱਤੀ ਆ ਤੇ ਇਹਨੇ ਤਾਂ ਮਰਨਾ ਹੀ ਕੋਈ ਨਹੀਂ। ਉਹਨੇ ਕਹਿੰਦੇ ਜੀ ਉਹਨਾਂ ਦਾ ਮਿਥਿਹਾਸ ਆ, ਕਹਿੰਦੇ ਉਹ ਚਲਾ ਗਿਆ ਕਿਸੇ ਰਿਸ਼ੀ ਦੀ ਧਰਮ ਪਤਨੀ ਦੇ ਗਰਭ ਦੇ ਵਿੱਚ ਚਲਾ ਗਿਆ। 12 ਸਾਲ ਬਾਅਦ ਉਹਨੇ ਜਨਮ ਲਿਆ। ਰੱਬ ਨੂੰ ਆਖਿਆ ਕਿ ਮਾਇਆ ਦਾ, ਜਿਹਨੂੰ ਕਹਿੰਦੇ ਉਹ 84 ਸਿੱਧ, ਬਾਣੀ ਦੇ ਵਿੱਚ ਵੀ ਆਉਂਦਾ 84 ਸਿੱਧ, 84 ਬੱਚਿਆਂ ਦਾ ਜਨਮ ਹੋਇਆ ਉਸ ਸਮੇਂ ਦੁਨੀਆ ਦੇ ਵਿੱਚ। ਉਹ ਫਿਰ ਉਸ ਤੋਤੇ ਦਾ ਨਾਮ ਸੀ ਸੁੱਖ, ਕਹਿੰਦੇ ਤੋਤੇ ਨੂੰ ਸੁਖਦੇਵ ਰਿਸ਼ੀ ਉਹਦਾ ਨਾਮ ਹੋਇਆ। ਪਰ ਕਹਿਣ ਦਾ ਭਾਵ ਹੈ ਕਿ ਉਹਨਾਂ ਨੇ ਆਖਿਆ ਵੀ ਉਹ ਕਥਾ ਜਿਹੜੀ ਹੈ ਉਹ ਸੁਣੇਗਾ, ਉਹ ਅਮਰ ਹੋ ਜਾਏਗਾ। ਨਹੀਂ, ਗੁਰੂ ਸਾਹਿਬ ਕਹਿੰਦੇ ਭਾਈ ਸਾਰੇ ਸੁਣੋ ਪਰਮੇਸ਼ਰ ਦਾ ਨਾਮ ਜਿਹੜਾ ਹੈ। ਸਾਹਿਬ ਕਹਿੰਦੇ ਅਮਰ ਹੋਵੇ ਜੋ ਨਾਮ ਰਸ ਪਾਵੇ, ਜਿਹੜਾ ਨਾਮ ਦੇ ਨਾਲ ਜੁੜਦਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਨਾਮ ਸ਼ਬਦ ਜਿਹੜਾ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਲਗਭਗ, ਲਗਭਗ ਦਾ ਮਤਲਬ ਹੁੰਦਾ ਗਿਣਤੀ ਅੱਗੇ ਪਿੱਛੇ ਹੋ ਸਕਦੀ ਹੈ, ਵਿਦਵਾਨਾਂ ਦੇ ਅਲੱਗ-ਅਲੱਗ ਉਹਨਾਂ ਦੀ ਵਿਚਾਰਾਂ ਹੁੰਦੀਆਂ ਹਨ, ਤੇ ਸ਼ਬਦਾਂ ਦੀ ਗਿਣਤੀ ਜਿਹੜੀ ਹੈ ਤਕਰੀਬਨ ਲਗਭਗ 5867 ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ 49,000 ਵਾਰੀ ਨਾਮ ਸ਼ਬਦ ਆਇਆ। ਤੇ ਐਸਾ ਕੋਈ ਸ਼ਬਦ ਨਹੀਂ ਜਿਹਦੇ ਵਿੱਚ ਨਾਮ ਦੀ ਮਹਿਮਾ ਨਹੀਂ। ਨਾਮ ਦੇ ਅਰਥ ਅਲੱਗ-ਅਲੱਗ ਆਏ ਆ, ਪਰ ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜਾ ਨਾਮ ਰਸ ਪ੍ਰਾਪਤ ਕਰ ਲੈਂਦਾ ਉਹ ਅਮਰ ਹੋ ਜਾਂਦਾ। ਅਮਰ ਹੋਵੈ ਜੋ ਨਾਮ ਰਸ ਪਾਵੈ, ਨਾਮ ਨਿਧਾਨ ਤਿਸੇ ਪ੍ਰਾਪਤ। ਉਹ ਨਾਮ ਦਾ ਖਜ਼ਾਨਾ ਮਿਲਦਾ ਕਿਹਨੂੰ ਹੈ? ਜਿਸ ਸ਼ਬਦ ਗੁਰੂ ਮਨ ਬੁੱਠਾ ਜੀਉ। ਦੇਖੋ ਕਿੱਡੀ ਸ਼ਬਦ ਗੁਰੂ ਦੀ ਮਹਿਮਾ ਹੈ। ਜਿਸ ਦੇ ਮਨ ਵਿੱਚ, ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਦੇ ਵਿੱਚ ਜਿਹਦੇ ਤੁਰਠ ਜਾਂਦਾ, ਬਖਸ਼ਿਸ਼ ਕਰ ਦਿੰਦਾ, ਉਹਦੇ ਹਿਰਦੇ ਦੇ ਵਿੱਚ ਨਾਮ ਪੱਕਾ ਕਰ ਦਿੰਦਾ। ਜਿਸ ਸ਼ਬਦ ਗੁਰੂ ਮਨ ਬੁੱਠਾ ਜੀਉ, ਜਿਨ ਹਰ ਰਸ ਪਾਇਆ ਸੋ ਤ੍ਰਿਪਤ ਅਘਾਨਾ। ਜਿਨ੍ਹਾਂ ਨੇ ਹਰੀ ਦਾ ਰਸ ਪ੍ਰਾਪਤ ਕੀਤਾ ਉਹ ਰੱਜ ਜਾਂਦਾ ਹੈ। ਬੜਾ ਔਖਾ ਲੱਗਦਾ ਹੈ ਸ਼ੁਰੂ ਦੇ ਵਿੱਚ ਜੇ ਸਿਮਰਨ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬੜਾ ਔਖਾ ਜਿਹਾ ਲੱਗਦਾ। ਪਰ ਜਦੋਂ ਅਸੀਂ ਕਰਦੇ ਹਾਂ ਤੇ ਇਹ ਕਰਦੇ ਹਾਂ, ਸਾਡੇ ਉੱਪਰ ਜੀਵਨ ਦੇ ਵਿੱਚ ਪਰਮਾਤਮਾ ਦੀ ਕਿਰਪਾ ਹੋ ਜਾਂਦੀ, ਸਾਨੂੰ ਭਰੋਸਾ ਬਣ ਜਾਂਦਾ ਕਿ ਮੈਂ ਨਹੀਂ ਕਰ ਰਿਹਾ, ਉਹ ਕਰਾ ਰਿਹਾ। ਤੇ ਫਿਰ ਆਪ ਹੀ ਉਹ ਬਖਸ਼ਿਸ਼ ਕਰਦਾ ਹੈ, ਆਪ ਹੀ ਰਹਿਮਤ ਕਰਕੇ ਉਹ ਕਰਾਉਣਾ ਸ਼ੁਰੂ ਕਰ ਦਿੰਦਾ। ਫਿਰ ਥੋੜ੍ਹੇ ਥੋੜ੍ਹੇ ਤੋਂ, ਜਿੱਦਾਂ ਕਿ ਮੈਂ ਗੁਰਦੁਆਰੇ ਆਊਂਗਾ, ਕੱਲ੍ਹ ਤੋਂ ਆਊਂਗਾ, ਇਹ ਤਾਂ ਕਰਦੇ ਰਹਿੰਦੇ ਕਈ, 2 ਦਿਨ ਬਾਅਦ ਆਵਾਂਗੇ, ਹਫ਼ਤੇ ਬਾਅਦ ਆਵਾਂਗੇ, ਸੋਮਵਾਰ ਤੋਂ ਆਵਾਂਗੇ, ਸੰਗਰਾਂਦ ਤੋਂ ਆਵਾਂਗੇ, ਮਤਲਬ ਮੈਂ ਆਊਂਗਾ। ਪਰ ਇਹ ਨਹੀਂ ਜਿੱਦਣ ਅਸੀਂ ਕਿ ਤੂੰ ਲੈ ਕੇ ਆਏਗਾ ਨਾ, ਜਿੱਦਣ ਮੈਂ ਆ ਤੇ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਤੇ ਜਦੋਂ ਉਹਦੀ ਕਿਰਪਾ ਉਹਦੇ ਉੱਪਰ ਛੱਡ ਦਿਓ ਤੇ ਉਹਨੇ ਆਪ ਰਹਿਮਤ ਕਰ ਦੇਣੀ। ਸਭ ਕਹਿੰਦੇ, ਜਿਨ ਹਰ ਰਸ ਪਾਇਆ ਸੋ ਤ੍ਰਿਪਤ ਅਘਾਨਾ, ਉਹ ਰੱਜ ਜਾਂਦਾ ਹੈ। ਜਿਨ ਹਰ ਰਸ ਸਾਦ ਪਾਇਆ ਸੋ ਨਾਹੀ ਡੋਲਾਨਾ। ਜਿਨ ਹਰ ਰਸ ਸਾਦ ਪਾਇਆ ਸੋ ਨਾਹੀ ਡੋਲਾਨਾ, ਉਹ ਕਦੇ ਡੋਲਦਾ ਨਹੀਂ ਹੈ। ਸਤਿਗੁਰ ਕਹਿੰਦੇ ਜਿਹਨੂੰ ਪਰਮੇਸ਼ਰ ਦੇ ਨਾਮ ਦਾ ਰਸ ਆ ਜਾਂਦਾ ਹੈ, ਜਿਨ ਹਰ ਰਸ ਸਾਦ ਪਾਇਆ ਸੋ ਨਾਹੀ ਡੋਲਾਨਾ, ਉਹ ਡੋਲਦਾ ਨਹੀਂ ਹੈ। ਸ਼ਬਦ ਬਹੁਤ ਵਾਰੀ ਆਪਾਂ ਪੜ੍ਹਦੇ ਹਾਂ। ਸਤਿਗੁਰ ਕਹਿੰਦੇ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਇੱਕ ਵਿਸ਼ਵਾਸ ਬਣ ਜਾਂਦਾ ਹੈ ਕਿ ਉਹ ਪਰਮੇਸ਼ਰ ਮੇਰੇ ਨਾਲ ਹੈ, ਅਕਾਲ ਪੁਰਖ ਮੇਰੇ ਨਾਲ ਹੈ। ਜਿਨ ਹਰ ਰਸ ਸਾਦ ਪਾਇਆ ਸੋ ਨਾਹੀ ਡੋਲਾਨਾ, ਤਿਸੇ ਪ੍ਰਾਪਤ ਹਰ ਹਰ ਨਾਮਾ, ਜਿਸ ਮਸਤਕ ਭਾਗੀਠਾ ਜੀਉ। ਜਿਹਦੇ ਮਸਤਕ ਭਾਗ ਚੰਗੇ ਆ, ਉਹਨੂੰ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਇਹ ਤਾਂ ਆਪਾਂ ਰੋਜ਼ ਮੰਗਦੇ ਹਾਂ, ਸਤਿਗੁਰ ਮਹਾਰਾਜ ਕਿਰਪਾ ਕਰ, ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰ। ਕਵਣ ਵਡਾਈ ਕਹਿ ਸਕੂੰ ਬੇਅੰਤ ਗੁਨੀਤਾ, ਕਰ ਕਿਰਪਾ ਮੋਹਿ ਨਾਮ ਦੇਹੋ ਨਾਨਕ ਦਰ ਸਰੀਤਾ। ਤਿਸਹਿ ਪ੍ਰਾਪਤ ਹਰ ਹਰ ਨਾਮਾ, ਜਿਸ ਮਸਤਕ ਭਾਗੀਠਾ ਜੀਉ। ਹਰ ਏਕਸ ਹੱਥ ਆਇਆ ਬਰਸਾਣੇ ਬਹੁ ਤੇਰੇ। ਹਰ ਏਕਸ ਹੱਥ ਆਇਆ। ਕਹਿੰਦੇ ਨਾ ਆਪਾਂ, ਮੈਂ ਸੌਖੀ ਜਿਹੀ ਗੱਲ ਕਰਦਾ ਜਿੱਦਾਂ ਆਪਾਂ ਜਲਦੀ ਸਮਝ ਲੱਗ ਜਾਏ, ਵੀ ਫਲਾਨਾ ਬੰਦਾ ਤਾਂ ਮੇਰੇ ਹੱਥ ਵਿੱਚ ਹੈ, ਬਹੁਤ ਵੱਡਾ ਬੰਦਾ, ਅਫਸਰ ਹੈ, ਮੰਤਰੀ ਹੈ, ਮੇਰੇ ਹੱਥ ਵਿੱਚ ਹੈ ਤੇ ਮੈਂ ਜੋ ਕਹਿਣਾ ਕਰਾ ਸਕਦਾ ਹਾਂ। ਸਭ ਕਹਿੰਦੇ ਗੁਰੂ ਦੇ ਹੱਥ ਵਿੱਚ ਹੈ, ਉਹ ਪਰਮਾਤਮਾ ਭਾਵ ਗੁਰੂ ਦੇ ਹਿਰਦੇ ਦੇ ਵਿੱਚ ਹੈ। ਹੱਥ ਦੇ ਥੱਥੇ ਨੂੰ ਤੁਸੀਂ ਦੇਖ ਸਕਦੇ ਹੋ, ਹੱਥ ਦੇ ਥੱਥੇ ਨੂੰ ਸਿਹਾਰੀ ਹੈ, ਪਰਮੇਸ਼ਰ ਗੁਰੂ ਦੇ ਹਿਰਦੇ ਦੇ ਵਿੱਚ ਹੈ। ਹਰ ਏਕਸ ਹੱਥ ਆਇਆ, ਤੇ ਜਦੋਂ ਗੁਰੂ ਦੇ ਹਿਰਦੇ ਵਿੱਚ ਹੈ ਤੇ ਬਰਸਾਣੇ ਬਹੁਤ ਤੇਰੇ, ਉਹ ਬਹੁਤ ਉੱਪਰ ਕਿਰਪਾ ਕਰਦਾ ਹੈ। ਮੰਨੈ ਤਰੇ ਤਾਰੇ ਗੁਰ ਸਿੱਖ, ਤੇ ਗੁਰੂ ਹੀ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਹਰ ਏਕਸ ਹੱਥ ਆਇਆ ਬਰਸਾਣੇ ਬਹੁ ਤੇਰੇ। ਕਿੰਨੇ ਤਾਰ ਦਿੱਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ, ਇੱਕੋ ਸੀ ਨਾ ਪਾਤਸ਼ਾਹ ਜੀ। ਸ਼ਬਦ ਗੁਰੂ ਦੇ ਲੜ ਲਾਇਆ, ਆਪਣੀ ਜ਼ਿੰਦਗੀ ਦੇ ਸਰੀਰਕ ਉਮਰ ਦੇ 70 ਸਾਲ ਗੁਰੂ ਨਾਨਕ ਪਾਤਸ਼ਾਹ ਨੇ ਪਤਾ ਨਹੀਂ ਕਿੰਨੇ ਕਿੰਨੇ ਲੋਕਾਂ ਨੂੰ ਤਾਰ ਦਿੱਤਾ।
ਆਪ ਜੁੜੇ, ਪਰਮੇਸ਼ਰ ਦਾ ਸੁਨੇਹਾ ਲੋਕਾਂ ਦੇ ਹਿਰਦੇ ਤੱਕ ਪਹੁੰਚਾ ਦਿੱਤਾ। ਭਾਈ ਲਹਿਣੇ ਨੂੰ ਗੁਰੂ ਅੰਗਦ ਦੇਵ ਬਣਾ ਦਿੱਤਾ, ਬਾਬਾ ਅਮਰਦਾਸ ਨੂੰ ਗੁਰੂ ਅਮਰਦਾਸ ਬਣਾ ਦਿੱਤਾ, ਭਾਈ ਜੇਠੇ ਨੂੰ ਗੁਰੂ ਰਾਮਦਾਸ ਬਣਾ ਦਿੱਤਾ। ਤੇ ਉਹ ਤਾਂ ਬਹੁਤ ਵੱਡੀ ਕਿਰਪਾ ਕਰਦਾ, ਅੱਜ ਵੀ ਵੰਡਦਾ ਪਿਆ। ਆਪਾਂ ਕਦੇ ਨਹੀਂ ਕਹਿੰਦੇ ਵੀ ਗੁਰੂ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਜੀ ਸਨ ਜਾਂ ਗੁਰੂ ਰਾਮਦਾਸ ਜੀ ਸਨ। ਗੁਰੂ ਰਾਮਦਾਸ ਜੀ ਹੈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਉਹ ਅੱਜ ਵੀ ਹੈ, ਅੱਜ ਵੀ ਬਖਸ਼ਿਸ਼ਾਂ ਕਰਦਾ ਹੈ। ਹਰ ਏਕਸ ਹੱਥ ਆਇਆ ਬਰਸਾਣੇ ਬਹੁ ਤੇਰੇ, ਤਿਸ ਲਗ ਮੁਕਤ ਭਏ ਘਨੇਰੇ। ਉਹਦੇ ਨਾਲ ਲੱਗ ਕੇ ਪਤਾ ਨਹੀਂ ਕਿੰਨੇ ਮੁਕਤ ਹੋ ਗਏ। ਘਨੇਰੇ ਮਤਲਬ ਬਹੁਤ ਜ਼ਿਆਦੇ। ਤਿਸ ਲਗ ਮੁਕਤ ਭਏ ਘਨੇਰੇ, ਨਾਮ ਨਿਧਾਨਾ ਗੁਰਮੁਖ ਪਾਈਐ। ਇਹ ਨਾਮ ਦਾ ਖਜ਼ਾਨਾ ਗੁਰੂ ਦੇ ਸਨਮੁਖ ਹੋ ਕੇ ਪ੍ਰਾਪਤ ਹੁੰਦਾ ਹੈ। ਕਹੋ ਨਾਨਕ ਬਿਰਲੀ ਡੀਠਾ ਜੀਉ, ਕੋਈ ਬਿਰਲੇ ਨੇ ਹੀ ਉਹਦੇ ਦਰਸ਼ਨ ਕੀਤੇ ਆ। ਸਤਿਗੁਰੂ ਕਹਿੰਦੇ ਇਹ ਰਸ ਜਿਹੜਾ ਹੈ ਨਾ, ਪਰਮੇਸ਼ਰ ਦੇ ਨਾਮ ਦਾ ਰਸ ਜਿਹੜਾ, ਜਿਨ੍ਹਾਂ ਨੂੰ ਪ੍ਰਾਪਤ ਹੋ ਜਾਂਦਾ ਹੈ, ਉਹਨਾਂ ਦਾ ਜੀਵਨ ਜਿਹੜਾ ਹੈ ਉਹ ਬਦਲਾਅ ਦੇ ਵਿੱਚ ਆਉਂਦਾ ਹੈ, ਉਹਨਾਂ ਦੇ ਜੀਵਨ ਵਿੱਚ ਤਬਦੀਲੀ ਆਉਂਦੀ ਹੈ। ਆਪ ਆਪ ਵੀ ਤਰ ਜਾਂਦੇ ਆ, ਆਪਣੇ ਪਰਿਵਾਰ ਨੂੰ ਵੀ ਤਾਰ ਲੈਂਦੇ ਆ। ਬਸ਼ਰਤ ਹੈ ਕਿ ਅਸੀਂ ਉਹਦੇ ਰਸ ਦੇ ਵਿੱਚ ਆ ਜਾਈਏ। ਤੇ ਸਤਿਗੁਰੂ ਕਹਿੰਦੇ ਰਸ ਬਥੇਰੇ ਆ ਦੁਨੀਆ ਦੇ ਵਿੱਚ, ਪਰ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਰਸ ਪ੍ਰਾਪਤ ਹੁੰਦਾ ਹੈ, ਨਾਮ ਦੇ ਰਸ ਨਾਲ ਜੁੜਦੇ ਆ, ਉਹਨਾਂ ਨੂੰ ਫਿਰ ਸਤਿਗੁਰ ਦੀ ਕਿਰਪਾ ਹੁੰਦੀ ਹੈ। ਪਹਿਲੀਆਂ ਪੰਕਤੀਆਂ 'ਚ ਗੁਰੂ ਸਾਹਿਬ ਕਹਿੰਦੇ ਹਨ, ਅੰਮ੍ਰਿਤ ਨਾਮ ਸਦਾ ਨਿਰਮਲੀਆ। ਉਹ ਮੈਲ ਤੋਂ ਰਹਿਤ ਹੈ, ਪਵਿੱਤਰ ਹੈ ਪਰਮੇਸ਼ਰ ਦਾ ਨਾਮ ਜਿਹੜਾ ਹੈ। ਸੁਖਦਾਈ ਦੂਖ ਵਿਡਾਰਣ ਹਰੀਆ, ਉਹ ਸੁੱਖ ਦੇਣ ਵਾਲਾ ਹੈ, ਦੁੱਖ ਦੂਰ ਕਰਨ ਵਾਲਾ ਹੈ। ਅਵਰ ਸਾਦ ਚੱਖ ਸਗਲੇ ਦੇਖੇ। ਬਹੁਤ ਆਪਾਂ ਵੀ ਸਾਰਾ ਕੁਝ ਖਾ ਕੇ ਦੇਖਦੇ ਹਾਂ, ਦੁਨੀਆ ਦੇ ਬੜੇ ਸਵਾਦ ਦੇਖਦੇ ਹਾਂ, ਪਰ ਮਨ ਹਰ ਰਸ ਸਭ ਤੇ ਮੀਠਾ ਜੀ। ਪਰ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਉਹ ਸਭ ਤੋਂ ਮਿੱਠਾ ਹੈ। ਆਪਾਂ ਨੂੰ ਕੋਈ ਵੀ ਕਹਿ ਦੇ, ਜਿਨ੍ਹਾਂ ਨੂੰ ਇਸ ਨਾਮ ਦਾ ਰਸ ਆ ਜਾਂਦਾ, ਮੈਂ ਆਪ ਜੀਆਂ ਦੀ ਗੱਲ ਕਰ ਰਿਹਾ, ਕਿਉਂਕਿ ਜਿਨ੍ਹਾਂ ਦੇ ਉੱਪਰ ਸਤਿਗੁਰੂ ਕਿਰਪਾ ਕਰਦਾ, ਬਥੇਰੀ ਦੁਨੀਆ ਘੁੰਮਦੀ ਫਿਰਦੀ ਹੈ, ਪਰ ਜਿਨ੍ਹਾਂ ਬਾਣੀ ਪੜ੍ਹਨੀ ਹੈ, ਜਿਨ੍ਹਾਂ ਨੇ ਸੰਗਤ ਕਰਨੀ ਹੈ, ਜਿਨ੍ਹਾਂ ਨੂੰ ਰਸ ਆ ਗਿਆ, ਤੇ ਉਹਨਾਂ ਨੇ ਤਾਂ ਪ੍ਰਾਪਤੀ ਕਰਨੀ ਹੈ। ਉਹ ਕੋਈ ਵੀ ਜਿੰਨਾ ਮਰਜ਼ੀ ਵੱਡਾ ਕੋਈ ਰੁਕਾਵਟ ਆ ਜਾਏ, ਉਹਨੂੰ ਛੱਡ ਕੇ ਸਤਿਗੁਰੂ ਦੀ ਬਾਣੀ ਪੜ੍ਹਨੀ, ਕਿਉਂਕਿ ਰਸ ਇਹਦੇ ਵਿੱਚ ਆ ਗਿਆ, ਉਹਨਾਂ ਜੀਵਨ ਦੇ ਵਿੱਚ ਆਨੰਦ ਬਣ ਗਿਆ। ਤੇ ਆਨੰਦ ਇੰਨਾ ਬਣਿਆ ਕਿ ਆਖਾਂ ਜੀਵਾਂ ਵਿਸਰੇ ਮਰ ਜਾਉ, ਕਿ ਮੈਨੂੰ ਆਤਮਿਕ ਮੌਤ ਹੋ ਜਾਂਦੀ। ਜਦੋਂ ਇਹ ਅਹਿਸਾਸ ਹੋ ਗਿਆ ਕਿ ਉਹਨੂੰ ਵਿਸਾਰਨਾ ਮਤਲਬ ਮੌਤ ਹੈ। ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇਵਾ। ਤੇ ਫਿਰ ਉਹ ਆਪ ਕਿਰਪਾ ਕਰਦਾ ਹੈ, ਆਪ ਰਹਿਮਤ ਕਰਦਾ ਹੈ। ਆਪਾਂ ਸ਼ਬਦ ਪੜ੍ਹ ਰਹੇ ਹਾਂ ਨਾ 2 ਦਿਨ ਤੋਂ, ਗੁਰੂ ਸਾਹਿਬ ਕਹਿੰਦੇ, ਚੇਤ ਗੋਬਿੰਦ ਅਰਾਧੀਏ ਹੋਵੈ ਆਨੰਦ ਘਣਾ। ਸਾਧ ਸੰਗਤ ਜੀ, ਚਿੱਤ ਇੱਕ ਹੈ। ਚਿੱਤ ਦੇ ਵਿੱਚ ਭਾਵੇਂ ਤੁਸੀਂ ਚਿੰਤਾ ਕਰ ਲਓ, ਚਿੱਤ ਦੇ ਭਾਵੇਂ ਚਿੰਤਨ ਕਰ ਲਓ, ਤੇ ਇਹ ਤਾਂ ਸਾਡੇ ਉੱਪਰ ਹੈ। ਚਿੱਤ ਤਾਂ ਇੱਕੋ ਹੀ ਹੈ। ਚਿੱਤ ਦੇ ਵਿੱਚ ਚਿੰਤਾ ਆ ਗਈ ਤੇ ਅਸੀਂ ਰੱਬ ਤੋਂ ਟੁੱਟ ਗਏ, ਤੇ ਚਿੰਤਨ ਆਏਗਾ ਤੇ ਉਹ ਆਪ ਕਿਰਪਾ ਕਰਦਾ ਹੈ, ਤੇ ਸਾਨੂੰ ਵਿਸ਼ਵਾਸ ਆਏਗਾ ਜਦੋਂ ਅਸੀਂ ਬਾਣੀ ਪੜ੍ਹਾਂਗੇ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਉਹ ਚਿੰਤਾ ਉਹ ਕਰਦਾ ਹੈ, ਤੇ ਐਵੇਂ ਆਪਾਂ ਫਾਲਤੂ ਦੀ ਚਿੰਤਾ ਕਰਕੇ ਰੋਗ ਲਾਉਣੇ ਆ। ਤੇ ਗੁਰੂ ਸਾਹਿਬ ਕਹਿੰਦੇ ਉਹ ਕਰਨ ਵਾਲਾ ਉਹ ਹੈ। ਤੇ ਜਦੋਂ ਅਸੀਂ ਕਰਤੇ ਬਣਦੇ ਹਾਂ, ਗੁਰੂ ਸਾਹਿਬ ਕਹਿੰਦੇ ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਮੇਰੇ ਕੀਤਿਆਂ ਕੁਝ ਹੋਣਾ? ਕੁਝ ਵੀ ਨਹੀਂ ਅਸੀਂ ਕਰ ਸਕਦੇ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਤੇ ਉਹ ਪਰਮੇਸ਼ਰ ਹੈ, ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਉਹਦੇ ਆ, ਉਹਦੇ ਉੱਪਰ ਛੱਡ ਦਿਓ। ਤੇ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਜਦੋਂ ਇਸ ਨਾਮ ਦੇ ਰਸ ਨੂੰ ਪ੍ਰਾਪਤ ਕਰਦੇ ਹਾਂ, ਜੀਵਨ ਦੇ ਵਿੱਚ ਤਬਦੀਲੀ ਵੀ ਆਉਂਦੀ ਹੈ, ਜੀਵਨ ਬਦਲਾਅ ਦੇ ਵਿੱਚ ਵੀ ਆਉਂਦਾ ਹੈ। ਤੇ ਸਾਡਾ ਨਿਸ਼ਾਨਾ ਵੀ ਇਹੀ ਹੈ ਕਿ ਅਸੀਂ ਇਹਦੇ ਬਾਣੀ ਦੇ ਉੱਪਰ, ਬਾਣੀ ਦੇ ਸ਼ਬਦਾਂ ਤੇ ਯਕੀਨ ਕਰੀਏ। ਅਸੀਂ ਯਕੀਨ ਕਰਦੇ ਹਾਂ, ਡਾਕਟਰ ਤੇ ਯਕੀਨ ਕਰ ਸਕਦੇ ਹਾਂ, ਅਸੀਂ ਕਿਸੇ ਹਕੀਮ ਤੇ ਯਕੀਨ ਕਰ ਸਕਦੇ ਹਾਂ, ਕਿਸੇ ਬਾਬੇ ਤੇ ਅਸੀਂ ਯਕੀਨ ਕਰ ਸਕਦੇ ਹਾਂ, ਪਰ ਜਿੱਦਣ ਯਕੀਨ ਸਤਿਗੁਰੂ ਜੀ ਤੇ ਕਰਾਂਗੇ, ਗੁਰਬਾਣੀ ਤੇ ਯਕੀਨ ਕਰਾਂਗੇ, ਭਰੋਸਾ ਰੱਖਾਂਗੇ, ਪਰ ਗੁਰੂ ਸਾਹਿਬ ਕਹਿੰਦੇ ਤੇਰਾ ਪਾਰ ਉਤਾਰਾ ਹੋ ਜਾਏਗਾ, ਤੈਨੂੰ ਵਿਸ਼ਵਾਸ ਆ ਜਾਏਗਾ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤੇ ਬਾਕੀ ਦੇ ਸਵਾਦ ਫਿੱਕੇ ਲੱਗਣਗੇ, ਇੱਕੋ ਸਵਾਦ ਹੈ। ਨਹੀਂ ਤਾਂ ਫਿਰ ਮਾਫ ਕਰਨਾ, ਤੇ ਸੰਗਤ ਸਾਰੇ ਕਰਦੇ ਆ ਤੇ ਗੱਲਾਂ ਇੰਨੀਆਂ ਯਾਦ ਰਹਿ ਜਾਂਦੀਆਂ, ਭਾਈ ਲੰਗਰ ਤੇ ਲੰਗਰ ਜਿਹੜਾ ਫਿਰ ਅੱਜ ਬਣਿਆ ਸੀ ਨਾ, ਉਹ ਤਾਂ ਲੰਗਰ ਕਦੇ ਬਣਿਆ ਹੀ ਕੋਈ। ਸਵਾਦ ਉੱਥੇ ਤੱਕ ਰਸ ਹੈ, ਖਾਣ ਦੇ ਵਿੱਚ ਹੀ ਰਸ ਹੈ। ਪਰ ਜਦੋਂ ਅਸੀਂ ਸ਼ਬਦ ਦੇ ਰਸ ਦੇ ਨਾਲ ਜੁੜਾਂਗੇ, ਬਾਣੀ ਦੇ ਰਸ ਦੇ, ਜਿਨ੍ਹਾਂ ਨੂੰ ਬਾਣੀ ਦਾ ਰਸ ਆਉਂਦਾ ਤੇ ਉਹਨਾਂ ਨੂੰ ਫਿਰ ਦੂਸਰੇ ਰਸਾਂ ਤੋਂ, ਕਿਉਂਕਿ ਸਿਰਫ ਸਰੀਰ ਨੂੰ ਚਲਾਉਣ ਵਾਸਤੇ ਭੋਜਨ ਹੈ। ਤੇ ਇਹ ਨਹੀਂ ਕਿ ਅਸੀਂ ਜੀਵਨ ਦੇ ਵਿੱਚ ਸਭ ਕੁਝ ਭੋਜਨ ਹੀ ਹੈ, ਵੀ ਆਹ ਕੀ ਬਣਿਆ ਸੀ, ਲੰਗਰ ਕਿੱਦਾਂ ਸਵਾਦ ਬਣਿਆ ਸੀ, ਕਿਹੜੀ ਚੀਜ਼ ਖਰਾਬ ਬਣੀ ਸੀ, ਇਹਦੇ ਉੱਪਰ ਹੀ ਸਾਡਾ ਕੇਂਦਰਿਤ ਹੋ ਜਾਂਦਾ ਮਨ। ਪਰ ਗੁਰੂ ਸਾਹਿਬ ਕਹਿੰਦੇ, ਅਵਰ ਸਾਦ ਚਖ ਸਗਲੇ ਦੇਖੇ, ਮਨ ਹਰ ਰਸ ਸਭ ਤੇ ਮੀਠਾ ਜੀ। ਪ੍ਰਭੂ ਦਾ ਨਾਮ ਜਿਹੜਾ ਹੈ ਸਭ ਤੋਂ ਮਿੱਠਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।